ਰਾਹੀ ਪ੍ਰੋਜੈਕਟ ਤਹਿਤ ਪੰਜਾਬ ਸਰਕਾਰ ਨੇ ਅੰਮ੍ਰਿਤਸਰ ਖੇਤਰ ਵਿੱਚ ਔਰਤਾਂ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਿੰਕ ਆਟੋ ਸਕੀਮ ਸ਼ੁਰੂ ਕੀਤੀ। ਇਸ ਸਕੀਮ ਤਹਿਤ ਔਰਤਾਂ ਨੂੰ 90% ਛੋਟ, ਯਾਨੀ ਵੱਧ ਤੋਂ ਵੱਧ 3,33,000 ਰੁਪਏ ਦੀ ਛੋਟ ਦਿੱਤੀ ਗਈ ਸੀ। ਇਹ ਛੋਟ ਇਸ ਸ਼ਰਤ ਤੇ ਦਿੱਤੀ ਗਈ ਸੀ ਕਿ ਸਿਰਫ ਔਰਤਾਂ ਹੀ ਪਿੰਕ ਆਟੋ ਚਲਾਉਣਗੀਆਂ। ਇਸ ਸ਼ਰਤ ਦੇ ਆਧਾਰ ਤੇ ਔਰਤਾਂ ਨੇ ਸਰਕਾਰ ਨੂੰ ਹਲਫਨਾਮਾ ਦਿੱਤਾ ਸੀ ਕਿ ਉਹ ਖੁਦ ਆਟੋ ਚਲਾਉਣਗੀਆਂ। ਪਰ ਸਥਿਤੀ ਇਹ ਹੈ ਕਿ 90% ਛੋਟ ਵਾਲੇ 90% ਪਿੰਕ ਆਟੋ ਮਰਦ ਚਲਾ ਰਹੇ ਹਨ। ਸਰਕਾਰ ਨੂੰ ਇਸ ਪ੍ਰੋਜੈਕਟ ਲਈ ਲਗਭਗ 70 ਲੱਖ ਰੁਪਏ ਦੀ ਸਬਸਿਡੀ ਦੇਣੀ ਪਈ, ਪਰ ਆਮ ਆਦਮੀ ਦੇ ਟੈਕਸ ਤੋਂ ਇਕੱਠੀ ਕੀਤੀ ਗਈ ਇਹ ਰਕਮ ਬਰਬਾਦ ਹੋ ਗਈ ਹੈ। ਇਸ ਸੰਬੰਧੀ ਡੀਸੀ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਕਮਿਸ਼ਨਰ ਕਾਰਪੋਰੇਸ਼ਨ, ਖੇਤਰੀ ਟਰਾਂਸਪੋਰਟ ਅਥਾਰਟੀ ਅੰਮ੍ਰਿਤਸਰ ਅਤੇ ਪੁਲਿਸ ਕਮਿਸ਼ਨਰ ਨੂੰ ਇਸ ਮੁੱਦੇ ਨੂੰ ਹੱਲ ਕਰਨ ਲਈ ਕਹਿਣਗੇ, ਕਿਉਂਕਿ ਇਹ ਸਕੀਮ ਸਿਰਫ ਔਰਤਾਂ ਨੂੰ ਲਾਭ ਦੇਣ ਲਈ ਹੈ। ਵਧੀਕ ਕਮਿਸ਼ਨਰ ਕਾਰਪੋਰੇਸ਼ਨ ਸੁਰਿੰਦਰ ਸਿੰਘ ਨੇ ਕਿਹਾ ਕਿ ਉਹ ਜਲਦ ਹੀ ਇਸ ਮੁੱਦੇ ਨੂੰ ਹੱਲ ਕਰਨਗੇ ਅਤੇ ਮਰਦਾਂ ਵੱਲੋਂ ਚਲਾਏ ਜਾਂਦੇ ਪਿੰਕ ਆਟੋ ਬੰਦ ਕਰਨਗੇ।
ਇਹ ਭਾਜੀ ਜਨਾਨੀਆਂ ਵਾਸਤੇ ਮਿਲਿਆ ਕਿ ਜਨਾਨੀਆਂ ਆਪਣਾ ਕਮਾਈ ਕਰਕੇ ਆਪਣਾ ਬੱਚਿਆਂ ਨੂੰ, ਜੀਆਂ ਜੰਤ ਨੂੰ ਪਾਲ ਸਕਣ। ਤੇ ਬੰਦੇ ਨਸ਼ੇੜੀ ਬੜੇ ਹੋ ਗਏ, ਇਸ ਕਰਕੇ ਜਨਾਨੀਆਂ ਨੂੰ ਕੰਮ ਕਰਨਾ ਪੈਂਦਾ ਵਾ। ਬੰਦੇ ਚਲਾਈ ਜਾਂਦੇ, ਇਸ ਕਰਕੇ ਹੈ ਤੇ ਨਹੀਂ ਅਲਾਊ, ਪਰ ਬੰਦੇ ਚਲਾਈ ਜਾਂਦੇ। ਕਈ ਜਨਾਨੀਆਂ ਨੂੰ ਬਿਠਾ ਕੇ ਤੇ ਬਹਾਨਾ ਕਰ ਲੈਂਦੇ, ਇਹਨੂੰ ਜਾਂਚ ਸਿਖਾ ਰਹੇ ਆ। ਤੇ ਕਈ ਕਹਿੰਦੇ ਆ ਕਿ ਸਾਡੀ ਵਹੁਟੀ ਬਿਮਾਰ ਹੈਗੀ ਆ, ਸਾਨੂੰ ਖਰਚਾ ਕਰਾਉਣ ਵਾਸਤੇ ਚਲਾਈ ਜਾਂਦੇ ਆ। ਹੈ ਤੇ ਇਹ ਤੇ ਗਲਤ ਆ, ਸਰਕਾਰ ਦੇ ਖਿਲਾਫ ਜਾ ਰਹੇ ਆ, ਜਾਣਾ ਤੇ ਨਹੀਂ ਚਾਹੀਦਾ ਸਰਕਾਰ ਦੇ ਖਿਲਾਫ, ਪਰ ਉਹ ਜਾ ਰਹੇ ਨੇ। ਕਰਨਾ ਚਾਹੀਦਾ ਕਾਰਵਾਈ ਤੇ ਕਰਨਾ ਚਾਹੀਦਾ ਕਿ ਗਲਤ, ਅਸੀਂ ਸਰਕਾਰ ਦੇ ਖਿਲਾਫ ਨਹੀਂ ਨਾ ਜਾਣਾ ਚਾਹੀਦਾ, ਗੈਰ ਕਾਨੂੰਨੀ ਹੈਗਾ ਇਹ ਕੰਮ।
ਮੇਰੀ ਵਾਈਫ ਦੇ ਨਾਂ ਤੇ ਹੈ ਜੀ।
ਤੇ ਤੁਸੀਂ ਚਲਾ ਸਕਦੇ ਹੋ ਵੈਸੇ?
ਮੈਂ ਬੇਰੁਜ਼ਗਾਰ ਹਾਂ ਜੀ, ਮੈਂ ਤਾਂ ਚਲਾਉਣਾ ਵਾ ਜੀ।
ਪਰ ਗਲਤ ਨਹੀਂ ਹੈਗਾ ਵੀ ਸਰਕਾਰ ਨੇ ਦਿੱਤਾ ਜਨਾਨੀਆਂ ਨੂੰ, ਆਪਾਂ ਚਲਾਈ ਜਾਂਦੇ ਆ?
ਕੀ ਕਰੀਏ ਜੀ, ਵਿਹਲੇ ਹੈਗੇ, ਕੰਮ ਹੈ ਕੋਈ ਨਹੀਂ। ਗਲਤ ਤੇ ਉਹ ਵੀ ਚਲਾਉਂਦੇ ਨੇ, ਪਰ ਆਹ ਮੁਹੱਲੇ ਦਾ ਕੰਮ ਸੀ ਵੀ ਨਾਲ ਦੇ ਕਹਿੰਦੇ ਛੱਡ ਆ 2 ਮਿੰਟ, ਮੈਂ ਤਾਂ ਆ ਗਿਆ ਮੈਂ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਅੰਮ੍ਰਿਤਸਰ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਇੱਕ ਤਾਂ ਡੀਜ਼ਲ ਆਟੋ ਨੂੰ ਰਿਪਲੇਸ ਕਰਕੇ ਇਲੈਕਟ੍ਰਿਕ ਆਟੋ ਦਿੱਤਾ ਜਾ ਰਿਹਾ ਸੀਗਾ। ਸੋ ਇਸੇ ਸਕੀਮ ਨੂੰ ਮੋਡੀਫਾਈ ਕਰਦੇ ਹੋਏ ਸਰਕਾਰ ਵੱਲੋਂ ਜਿਹੜਾ ਇੱਕ ਪਿੰਕ ਆਟੋ ਦੀ ਸਕੀਮ ਸ਼ੁਰੂ ਕੀਤੀ ਗਈ ਸੀ, ਜਿੱਥੇ ਨਾਰਮਲ ਆਟੋ ਦੇ ਵਿੱਚ ਜਿਹੜੀ ਸੀਗੀ ਘੱਟ ਸਬਸਿਡੀ ਸੀ ਤੇ ਪਿੰਕ ਆਟੋ ਦੇ ਵਿੱਚ ਜਿਹੜੀ ਸੀਗੀ ਉਹ 90% ਸਬਸਿਡੀ ਸੀਗੀ। ਇਹ ਕੇਵਲ ਉਹਨਾਂ ਜ਼ਰੂਰਤਮੰਦ ਮਹਿਲਾਵਾਂ ਲਈ ਸੀਗੀ ਜਿਨ੍ਹਾਂ ਕੋਲ ਕੋਈ ਆਪਣਾ ਇਨਕਮ ਦਾ ਸਾਧਨ ਨਹੀਂ ਸੀ। ਸੋ ਇਹ ਬਹੁਤ ਹੀ ਅੱਛੀ ਸਕੀਮ ਸੀ, ਜੋ ਅੱਜ ਦੀ ਡੇਟ 'ਚ ਇਹ ਸਕੀਮ ਨਹੀਂ ਹੈ, ਬਟ ਜਿਹੜਾ ਹੈਗਾ ਕਾਫੀ ਅੱਛੀ ਸਕੀਮ ਸੀਗੀ, ਵਧੀਆ ਰਿਸਪੌਂਸ ਸੀਗਾ ਤੇ ਬਹੁਤ ਸਾਰੀਆਂ ਲੋੜਵੰਦ ਜਿਹੜੀਆਂ ਮਹਿਲਾਵਾਂ ਸੀਗੀਆਂ, ਜਿਨ੍ਹਾਂ ਦੇ ਕੋਈ ਹਸਬੈਂਡ ਕੋਈ ਕੰਮ ਨਹੀਂ ਕਰ ਸਕਦੇ ਸੀ, ਉਹ ਕਿਸੇ ਕੰਮ ਕਰਕੇ ਨਕਾਰੇ ਹੋ ਗਏ ਜਾਂ ਕੋਈ ਡਾਈਵੋਰਸੀ ਸੀ, ਕੋਈ ਵਿਡੋ ਸੀ ਜਾਂ ਹੋਰ ਜਿਨ੍ਹਾਂ ਦੀ ਕੋਈ ਆਰਥਿਕ ਹਾਲਾਤ ਠੀਕ ਨਹੀਂ ਸੀ, ਸੋ ਉਹਨਾਂ ਸਾਰਿਆਂ ਨੂੰ ਜਿਹੜੀ ਹੈਗੇ ਆ ਇਹ ਜਿਹੜੇ ਆ ਦਿੱਤੇ ਗਏ ਸੀਗੇ। ਹਾਂ, ਇਹ ਕੁਛ ਮਾਮਲੇ ਸਾਡੇ ਧਿਆਨ 'ਚ ਆਇਆ, ਇਹ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਜੀ ਨਾਲ ਇਹ ਮਸਲਾ ਡਿਸਕਸ ਕੀਤਾ ਗਿਆ ਸੀਗਾ। ਸੋ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਹੁਣ ਟ੍ਰੈਫਿਕ ਪੁਲਿਸ ਨੂੰ ਲਿਖਾਂਗੇ ਕਿ ਜੇਕਰ ਕੋਈ ਵੀ ਇਸ ਤਰ੍ਹਾਂ ਦਾ ਧਿਆਨ ਦੇ ਵਿੱਚ ਆਂਦਾ ਕਿ ਪਿੰਕ ਆਟੋ ਜਿਹੜਾ ਹੈਗਾ ਕੇਵਲ ਮਹਿਲਾ ਨੂੰ ਦਿੱਤਾ ਗਿਆ ਤੇ ਮਹਿਲਾ ਦੀ ਜਗ੍ਹਾ ਜੇਕਰ ਕੋਈ ਪੁਰਸ਼ ਚਲਾ ਰਿਹਾ, ਤੇ ਉਹਦਾ ਜਿਹੜਾ ਹੈਗਾ ਚਲਾਨ ਕੀਤਾ ਜਾਏਗਾ ਤੇ ਜਿਹੜਾ ਆਟੋ ਜਿਹੜਾ ਉਹ ਇੰਪਾਊਂਡ ਕੀਤਾ ਜਾਏਗਾ।
ਸਮਾਰਟ ਸਿਟੀ ਦੀ ਰਾਹੀ ਸਕੀਮ ਤਹਿਤ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਲਈ ਪਿੰਕ ਆਟੋ ਦਿੱਤੇ ਗਏ ਸਨ ਅਤੇ ਜਿਹੜੇ ਇਹ ਆਟੋ ਦਿੱਤੇ ਗਏ ਸਨ, 90% ਸਬਸਿਡੀ ਤੇ ਔਰਤਾਂ ਨੂੰ ਦਿੱਤੇ ਗਏ ਸਨ ਅਤੇ ਔਰਤਾਂ ਵੱਲੋਂ ਇੱਕ ਹਲਫਨਾਮਾ ਵੀ ਦਿੱਤਾ ਗਿਆ ਸੀ ਕਿ ਇਹ ਸਿਰਫ ਔਰਤਾਂ ਹੀ ਚਲਾਉਣਗੀਆਂ। ਪਰ ਅੰਮ੍ਰਿਤਸਰ ਸ਼ਹਿਰ ਵਿੱਚ ਦੇਖਣ ਨੂੰ ਆ ਰਿਹਾ ਹੈ ਕਿ ਜਿਹੜੇ ਪਿੰਕ ਆਟੋ ਹਨ, 90% ਆਟੋ ਮਰਦ ਚਲਾ ਰਹੇ ਹਨ। ਇਸੇ ਤਹਿਤ ਜਦੋਂ ਗੱਲਬਾਤ ਕੀਤੀ ਗਈ ਨਗਰ ਨਿਗਮ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਹੁਣਾਂ ਨਾਲ, ਤਾਂ ਉਹਨਾਂ ਨੇ ਆਖਿਆ ਕਿ ਉਹਨਾਂ ਦੇ ਧਿਆਨ ਵਿੱਚ ਵੀ ਆਇਆ ਹੈ ਕਿ ਜ਼ਿਆਦਾਤਰ ਆਟੋ ਜਿਹੜੇ ਪਿੰਕ ਆਟੋ ਹਨ, ਉਹ ਮਰਦ ਚਲਾ ਰਹੇ ਹਨ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ ਤੇ ਇਹਨਾਂ ਦੇ ਖਿਲਾਫ ਕੜੀ ਕਾਰਵਾਈ ਵੀ ਕੀਤੀ ਜਾਵੇਗੀ। Amritsar Fastway khabarnama ਲਈ ਰਕੇਸ਼ ਕੁਮਾਰ।